ਅਰਦਾਸ ਕਰ ਰਹੇ ਸੀਗੇ ਪਹਿਲਾਂ ਤੁਸੀਂ ਔਰ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਕਮੈਂਟਰੀ ਵਾਲਾ ਕਹਿੰਦਾ ਕਿ ਅਰਦਾਸ ਕਰਤੀ ਹੈ ਮਨਦੀਪ ਹੁਣਾਂ ਨੇ ਔਰ ਹੁਣ ਇੱਕ ਗੋਲ ਹੋ ਜਾਣਾ, ਫਿਰ ਦੂਜਾ ਵੀ ਹੋ ਗਿਆ।
ਇੱਕ ਬਲੀਵ ਹੋਣਾ ਚਾਹੀਦਾ ਆ। ਜਦੋਂ ਵੀ ਸ਼ੂਟ ਆਊਟ ਲੱਗ ਰਹੇ ਸੀਗੇ ਕਿ ਬਿਲਕੁਲ ਜੀ ਮੈਂ ਅਰਦਾਸ ਕਰ ਰਿਹਾ ਸੀ ਕਿ ਇਹ ਇਹੀ ਸ਼ੂਟ ਆਊਟ, ਕਿਉਂਕਿ ਮੇਰੇ ਹਿਸਾਬ ਨਾਲ ਇਹ ਰਿਕਾਰਡ ਬਣਾਇਆ ਸੀ Olympic 'ਚ ਕਿ ਦਸ ਪਲੇਅਰਾਂ ਨਾਲ ਹੀ ਖੇਲੇ ਜੀਬੀ ਨਾਲ ਤਰਤਾਲੀ ਮਿੰਟ, ਤੇ ਅਸੀਂ ਸ਼ੂਟ ਆਊਟ ਤੱਕ ਪਹੁੰਚ ਗਏ ਤੇ ਸਾਡਾ ਇਹ ਸੀਗਾ ਇਹੀ ਮੈਚ ਕੱਢਣਾ ਆ, ਤੇ ਬਸ ਬਾਬੇ ਅੱਗੇ ਅਰਦਾਸ ਇਹੀ ਕਰ ਰਿਹਾ ਸੀਗਾ ਇਹ ਸਾਨੂੰ ਮੈਚ ਜਿਤਾ ਦਿਓ।
ਸੱਚੇ ਦਿਲੋਂ ਕੀਤੀ ਹੋਈ ਅਰਦਾਸ ਰੱਬ ਸੁਣਦਾ ਛੇਤੀ, ਬਹੁਤ ਛੇਤੀ ਸੁਣ ਲਈ ਤੁਸੀਂ, ਪੂਰਾ ਧਿਆ ਲਿਆ ਸੀ ਮੈਨੂੰ ਲੱਗਦਾ ਪਰਮਾਤਮਾ ਨੂੰ ਹੈ।
ਬਿਲਕੁਲ ਜੀ, ਬਾਬਾ ਜੀ ਨੇ ਸੁਣ ਲਈ ਜੀ।
ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ ਕਿ ਮੈਂ ਕੋਈ ਨਾਕਿਆਂ ਤੇ ਨਹੀਂ ਖਿਡਾਉਣੇ ਚਾਹੁੰਦਾ ਔਰ ਮੈਂ ਚਾਹੁੰਦਾ ਕਿ ਖੇਡਦੇ ਰਹਿਣ। ਕਿਵੇਂ ਦਾ ਇਹ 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 ਗੱਲ ਕਿਵੇਂ ਹੈ? ਕਿਉਂਕਿ ਪੰਜਾਬ ਪੁਲਿਸ ਦੇ ਚਾਰ ਡੀਐਸ ਚਾਰ ਡੀਐਸਪੀ ਨੇ, ਚਾਰ ਡੀਐਸਪੀ ਪੰਜਾਬ ਪੁਲਿਸ ਦੇ ਖੇਡਦੇ ਆ ਭਾਰਤੀ Hockey ਟੀਮ ਦੇ ਵਿੱਚ।
ਸੀਐਮ ਸਰ Hockey ਨੂੰ ਵੈਸੇ ਹੀ ਬਹੁਤ ਪਿਆਰ ਕਰਦੇ ਆ, ਕਰੀਬੀ ਨਾਲ ਦੇਖਦੇ ਆ, ਤੇ ਉਹਨਾਂ ਦਾ ਇਹੀ ਰਹਿੰਦਾ ਹੈ ਕਿ ਹਾਂ ਜਿੰਨੀ ਲੰਬੀ Hockey ਖੇਲੂਗੇ ਤੇ ਇੰਡੀਆ ਲਈ ਹੋਰ ਮੈਡਲ ਲੈ ਕੇ ਆਊਗੇ।
ਗੋਲਡ ਤੋਂ ਖੁੰਝ ਗਏ ਉਦੋਂ ਉਹ ਉਹ ਪ੍ਰੈਸ਼ਰ ਕਿਵੇਂ ਤੁਸੀਂ ਮੇਨਟੇਨ ਕੀਤਾ? ਕਿਉਂਕਿ ਸਰਪੰਚ ਸਾਹਿਬ ਨਾਲ ਗੱਲ ਹੋ ਰਹੀ ਸੀ, ਕੈਪਟਨ ਸਾਹਿਬ ਦੇ ਨਾਲ, ਉਹ ਕਹਿੰਦੇ ਕਿ ਅਸੀਂ ਉਦੋਂ ਇਕੱਠੇ ਹੋ ਕੇ ਇਹੋ ਗੱਲ ਕਹੀ ਕਿ ਮਰ ਜਾਂਗੇ ਜਾਂ ਫਿਰ ਮੈਡਲ ਲੈ ਕੇ ਜਾਵਾਂਗੇ।
ਕਿ ਮਰ ਜਾਂਗੇ ਪਰ ਮੈਡਲ ਲੈ ਕੇ ਆਵਾਂਗੇ, ਇਹੀ ਮੇਨ ਸੀ।
Olympics ਦੇ ਵਿੱਚ ਭਾਰਤੀ Hockey ਟੀਮ ਬ੍ਰੌਂਜ਼ ਮੈਡਲ ਲੈ ਕੇ ਆਈ ਹੈ ਔਰ ਭਾਰਤੀ Hockey ਟੀਮ ਦੇ ਮਨਦੀਪ ਸਿੰਘ ਸਾਡੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਮਨਦੀਪ ਜੀ, ਐਕਸਪੀਰੀਅੰਸ ਬਹੁਤ ਸ਼ਾਨਦਾਰ ਰਿਹਾ ਤੁਹਾਡਾ, ਜ਼ਿਕਰ ਤੁਸੀਂ ਕੀਤਾ, ਮੁੱਖ ਮੰਤਰੀ ਸਾਹਿਬ ਵੀ ਜ਼ਿਕਰ ਕਰ ਰਹੇ ਸੀ, ਅਰਦਾਸ ਕਰ ਰਹੇ ਸੀਗੇ ਪਹਿਲਾਂ ਤੁਸੀਂ ਔਰ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਕਮੈਂਟਰੀ ਵਾਲਾ ਕਹਿੰਦਾ ਕਿ ਅਰਦਾਸ ਕਰਤੀ ਹੈ ਮਨਦੀਪ ਹੁਣਾਂ ਨੇ ਔਰ ਹੁਣ ਇੱਕ ਗੋਲ ਹੋ ਜਾਣਾ, ਫਿਰ ਦੂਜਾ ਵੀ ਹੋ ਗਿਆ। ਕਿਵੇਂ ਦੇਖਦੇ ਹੋ, ਕਿੱਦਾਂ ਦਾ ਤਜਰਬਾ ਰਿਹਾ?
ਬਿਲਕੁਲ ਜੀ, ਬਹੁਤ ਵਧੀਆ ਰਿਹਾ ਆ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਬੈਕ ਟੂ ਬੈਕ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਆ, ਤੇ ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ। ਮਿਹਨਤ ਆ ਜੀ ਸਾਰਿਆਂ ਦੀ। ਤੇ ਬਿਲਕੁਲ ਜੀ ਦੇਖੋ, ਇੱਕ ਬਲੀਵ ਹੋਣਾ ਚਾਹੀਦਾ ਆ। ਜਦੋਂ ਵੀ ਸ਼ੂਟ ਆਊਟ ਲੱਗ ਰਹੇ ਸੀਗੇ ਕਿ ਬਿਲਕੁਲ ਜੀ ਮੈਂ ਅਰਦਾਸ ਕਰ ਰਿਹਾ ਸੀ ਕਿ ਇਹ ਇਹੀ ਸ਼ੂਟ ਆਊਟ, ਕਿਉਂਕਿ ਮੇਰੇ ਹਿਸਾਬ ਨਾਲ ਇਹ ਰਿਕਾਰਡ ਬਣਾਇਆ ਸੀ Olympic 'ਚ ਕਿ ਦਸ ਪਲੇਅਰਾਂ ਨਾਲ ਹੀ ਖੇਲੇ ਜੀਬੀ ਨਾਲ ਤਰਤਾਲੀ ਮਿੰਟ, ਤੇ ਅਸੀਂ ਸ਼ੂਟ ਆਊਟ ਤੱਕ ਪਹੁੰਚ ਗਏ ਤੇ ਸਾਡਾ ਇਹ ਸੀਗਾ ਇਹੀ ਮੈਚ ਕੱਢਣਾ ਆ, ਤੇ ਬਸ ਬਾਬੇ ਅੱਗੇ ਅਰਦਾਸ ਇਹੀ ਕਰ ਰਿਹਾ ਸੀਗਾ ਇਹ ਸਾਨੂੰ ਮੈਚ ਜਿਤਾ ਦਿਓ।
ਸੱਚੇ ਦਿਲੋਂ ਕੀਤੀ ਹੋਈ ਅਰਦਾਸ ਰੱਬ ਸੁਣਦਾ ਛੇਤੀ, ਬਹੁਤ ਛੇਤੀ ਸੁਣ ਲਈ ਤੁਸੀਂ, ਪੂਰਾ ਧਿਆ ਲਿਆ ਸੀ ਮੈਨੂੰ ਲੱਗਦਾ ਪਰਮਾਤਮਾ ਨੂੰ ਹੈ।
ਬਿਲਕੁਲ ਜੀ, ਬਾਬਾ ਜੀ ਨੇ ਸੁਣ ਲਈ ਜੀ।
ਕੀ ਉਹ ਖਿਆਲ ਕੀ ਸੀ, ਕੀ ਚੱਲ ਰਿਹਾ ਸੀ ਜ਼ਿਹਨ ਦੇ ਵਿੱਚ ਉਸ ਵੇਲੇ ਜਦੋਂ ਅੱਖਾਂ ਬੰਦ ਕਰਕੇ ਰੱਬ ਨੂੰ ਧਿਆ ਰਹੇ ਸੀਗੇ?
ਬਸ ਇਹੀ ਅਰਦਾਸ ਕਰ ਰਹੇ ਹਾਂ ਵਾਹਿਗੁਰੂ ਤੇ ਕਿ ਇਹ ਜਿਹੜੀ ਸ਼ੂਟਰ ਲਾਉਣ ਜਾ ਰਿਹਾ ਇਹਨਾਂ ਦਾ ਬਸ ਗੋਲ ਹੋਵੇ ਤੇ ਅਸੀਂ ਜਿੱਤੀਏ, ਕਿਉਂਕਿ ਇੰਨੀ ਤਰਤਾਲੀ ਮਿੰਟ ਅਸੀਂ ਪੂਰਾ ਆਪਣਾ ਬੈਸਟ ਦੇ ਕੇ ਅਸੀਂ ਸ਼ੂਟ ਆਊਟ ਤੇ ਲੈ ਕੇ ਆਏ, ਇੱਥੋਂ ਨਹੀਂ ਹਾਰਨਾ ਆ, ਇੱਥੋਂ ਹੀ ਜਿੱਤ ਕੇ ਲੈ ਕੇ ਜਾਣਾ ਆ।
ਥੋੜੀ ਜਿਹੀ ਕਮੀ ਰਹਿ ਗਈ ਗੋਲਡ, ਨਹੀਂ ਤਾਂ ਗੋਲਡ ਪੱਕਾ ਸੀ।
ਬਿਲਕੁਲ ਜੀ, ਜਿੰਨੀ ਅਸੀਂ ਇਸ Olympic 'ਚ ਬੈਸਟ Hockey ਖੇਲ ਕੇ ਆਏ ਆ, ਇਹ ਲਾਸਟ ਪੰਜ ਮਿੰਟ ਸਾਨੂੰ ਜਿਹੜਾ ਗੋਲ ਪੈ ਗਿਆ ਉਹ ਥੋੜ੍ਹਾ ਹਰਟ ਫੀਲ ਹੋਇਆ ਸਾਨੂੰ, ਬਟ ਸਟਿਲ ਅਸੀਂ ਬ੍ਰਾਂਜ਼ ਲੈ ਕੇ ਆਏ, ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ।
ਕਿਵੇਂ ਦੇਖਦੇ ਹੋ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਪੰਦਰਾਂ ਪੰਦਰਾਂ ਲੱਖ ਤਿਆਰੀ ਵੇਲੇ ਔਰ ਉਸ ਤੋਂ ਬਾਅਦ ਹੁਣ ਜਿਹੜੀ ਟੀਮ ਬ੍ਰੌਂਜ਼ ਲੈ ਕੇ ਆਈ ਹੈ, ਕਰੋੜ ਕਰੋੜ ਰੁਪਏ, ਔਰ ਇਸ ਤਰ੍ਹਾਂ ਦਾ ਉਹਨਾਂ ਨੇ ਕਿਹਾ ਕਿ Hockey ਨੂੰ ਖਾਸ ਤੌਰ ਤੇ ਅਸੀਂ ਪ੍ਰਮੋਟ ਕਰਨਾ ਕੋਸ਼ਿਸ਼ ਕਰਾਂਗੇ। ਕਹਿੰਦੇ ਕਿ ਜਦੋਂ ਸਪਾਂਸਰ ਵੀ ਬਣੀ ਹੈ ਅਸੀਂ, ਪੰਜਾਬ ਸਰਕਾਰ ਸਪਾਂਸਰ ਬਣੇ। ਕਿੱਦਾਂ ਤੁਹਾਨੂੰ ਲੱਗਦਾ ਪਹਿਲਾਂ ਨਾਲੋਂ ਤਬਦੀਲੀਆਂ ਆਉਣਗੀਆਂ? Hockey 'ਚ ਪਨੀਰੀ ਬਹੁਤ ਸਾਰੀ ਪੰਜਾਬ ਦੇ ਵਿੱਚ ਆ, ਉਹ ਜਿਹੜੀ ਤਿਆਰ ਹੋਣਾ ਚਾਹੁੰਦੀ ਆ।
ਬਿਲਕੁਲ ਜੀ, ਆਪਣੀ ਸਭ ਤੋਂ ਬੈਸਟ ਚੀਜ਼ ਹੈ ਖੇਡਾਂ ਵਤਨ ਪੰਜਾਬ ਦੀਆਂ, ਮੈਂ ਗੱਲ ਕਰੂੰਗਾ, ਕਿਉਂਕਿ ਫਸਟ ਟਾਈਮ ਉਹਨਾਂ ਨੇ ਕਰਾਈਆਂ। ਇਹ ਬਹੁਤ ਵਧੀਆ ਚੀਜ਼ ਉਪਰਾਲਾ ਹੈ, ਕਿਉਂਕਿ ਜਿੰਨਾ ਤੁਸੀਂ ਇਹ ਚੀਜ਼ਾਂ ਇੱਥੋਂ ਬੇਸਿਕ ਤੁਸੀਂ ਵਧੀਆ ਕਰਾਓਗੇ, ਕਿਉਂਕਿ ਬੱਚਿਆਂ ਦਾ ਇਹ ਰਹੂਗਾ ਕਿ ਹਾਂ, ਮੈਂ ਹੋਰ ਹਾਰਡ ਵਰਕ ਕਰਨ ਨੂੰ ਮੈਨੂੰ ਮੌਕਾ ਮਿਲਣਾ ਆ। ਤੇ ਬਿਲਕੁਲ ਜੀ, ਪੈਰਿਸ ਜਾਣ ਤੋਂ ਪਹਿਲੇ ਪੰਦਰਾਂ ਲੱਖ ਦਿੱਤਾ, ਠੀਕ ਹੈ ਜੀ, ਇਹ ਬਹੁਤ ਚੀਜ਼ ਵਧੀਆ, ਸਾਨੂੰ ਹੋਰ ਮੌਕਾ ਮਿਲਿਆ ਹਾਰਡ ਵਰਕ ਕਰਨ ਦਾ। ਸਾਡਾ ਇੱਕ ਮੋਟੀਵੇਸ਼ਨ ਜਿਹੜਾ ਸੀਗਾ ਹੋਰ ਸਾਡਾ ਅਪ ਹੋਇਆ। ਉਸ ਉਸ ਤੋਂ ਬਾਅਦ ਜਦੋਂ ਅਸੀਂ ਮੈਡਲ ਜਿੱਤ ਕੇ ਆਏ, ਸਾਨੂੰ ਆਉਂਦੇ ਤਿੰਨ ਚਾਰ ਦਿਨਾਂ ਬਾਅਦ ਸਾਨੂੰ ਸਰ ਨੇ ਅੱਜ ਸਨਮਾਨਿਤ ਕੀਤਾ ਤੇ ਮੈਂ ਤਾਂ ਦਿਲ ਤੋਂ ਧੰਨਵਾਦ ਕਰਦਾ ਹਾਂ।
ਇਹ ਵੀ ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ ਕਿ ਮੈਂ ਕੋਈ ਨਾਕਿਆਂ ਤੇ ਨਹੀਂ ਖੜਾਉਣੇ ਚਾਹੁੰਦਾ ਔਰ ਮੈਂ ਚਾਹੁੰਦਾ ਕਿ ਖੇਡਦੇ ਰਹਿਣ। ਕਿਵੇਂ ਦਾ ਇਹ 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 ਗੱਲ ਕਿਵੇਂ ਹੈ? ਕਿਉਂਕਿ ਪੰਜਾਬ ਪੁਲਿਸ ਦੇ ਚਾਰ ਡੀਐਸ ਚਾਰ ਡੀਐਸਪੀ ਨੇ, ਚਾਰ ਡੀਐਸਪੀ ਪੰਜਾਬ ਪੁਲਿਸ ਦੇ ਖੇਡਦੇ ਆ ਭਾਰਤੀ Hockey ਟੀਮ ਦੇ ਵਿੱਚ।
ਬਿਲਕੁਲ ਜੀ, ਕਿਉਂਕਿ ਸੀਐਮ ਸਰ Hockey ਨੂੰ ਵੈਸੇ ਹੀ ਬਹੁਤ ਪਿਆਰ ਕਰਦੇ ਆ, ਕਰੀਬੀ ਨਾਲ ਦੇਖਦੇ ਆ, ਤੇ ਉਹਨਾਂ ਦਾ ਇਹੀ ਰਹਿੰਦਾ ਹੈ ਕਿ ਹਾਂ, ਜਿੰਨੀ ਲੰਬੀ Hockey ਖੇਲੂਗੇ ਤੇ ਇੰਡੀਆ ਲਈ ਹੋਰ ਮੈਡਲ ਲੈ ਕੇ ਆਊਗੇ ਜੀ।
ਪਰਿਵਾਰ ਦਾ ਕੀ ਕਹਿਣਾ ਸੀਗਾ ਜਾਂ ਮੌਕੇ ਦੇ ਉੱਪਰ ਪਰਿਵਾਰ ਨਾਲ ਲਗਾਤਾਰ ਰਾਬਤਾ ਕਾਇਮ ਸੀਗਾ, ਲਗਾਤਾਰ ਗੱਲਬਾਤ ਹੋ ਰਹੀ?
ਹਾਂਜੀ, ਗੱਲਬਾਤ ਹੁੰਦੀ ਰਹਿੰਦੀ, ਫੈਮਿਲੀ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ ਜੀ।
ਕਿਹੋ ਜਿਹਾ ਪ੍ਰੈਸ਼ਰ ਸੀਗਾ ਅਮਨਦੀਪ ਜੀ ਉਸ ਵੇਲੇ ਜਦੋਂ ਤੁਸੀਂ ਖੇਡ ਰਹੇ ਸੀ ਜਾਂ ਜਦੋਂ ਗੋਲਡ ਤੋਂ ਖੁੰਝ ਗਏ, ਉਦੋਂ ਉਹ ਉਹ ਪ੍ਰੈਸ਼ਰ ਕਿਵੇਂ ਤੁਸੀਂ ਮੇਨਟੇਨ ਕੀਤਾ? ਕਿਉਂਕਿ ਸਰਪੰਚ ਸਾਹਿਬ ਨਾਲ ਗੱਲ ਹੋ ਰਹੀ ਸੀ, ਕੈਪਟਨ ਸਾਹਿਬ ਦੇ ਨਾਲ, ਉਹ ਕਹਿੰਦੇ ਕਿ ਅਸੀਂ ਉਦੋਂ ਇਕੱਠੇ ਹੋ ਕੇ ਇਹੋ ਗੱਲ ਕਹੀ ਕਿ ਮਰ ਜਾਂਗੇ ਜਾਂ ਫਿਰ ਮੈਡਲ ਲੈ ਕੇ ਜਾਵਾਂਗੇ।
ਬਿਲਕੁਲ ਜੀ, ਸੇਮ ਜੀ, ਇਹੀ ਗੱਲ ਕਹੀ ਸੀਗੀ, ਕਿਉਂਕਿ ਇਕੱਠੇ ਹੋ ਕੇ ਅਸੀਂ ਆਪਣੀ ਜਰਨੀ ਦੀ ਬਾਰੇ ਗੱਲ ਕੀਤੀ, ਜਿਹੜੀ ਤਿੰਨ ਸਾਲ ਚਾਰ ਸਾਲ ਅਸੀਂ ਸਾਡੀ ਜਰਨੀ ਰਹੀ ਆ, ਹਾਰਡ ਵਰਕ ਰਿਹਾ ਆ, ਉਹਦੇ ਬਾਰੇ ਗੱਲ ਕੀਤੀ ਤੇ ਇਹੀ ਮੇਨ ਇਹ ਸੀਗਾ ਕਿ ਮਰ ਜਾਂਗੇ ਪਰ ਮੈਡਲ ਲੈ ਕੇ ਆਵਾਂਗੇ, ਇਹੀ ਮੇਨ ਸੀਗਾ ਸਾਡਾ।
ਹੁਣ ਅਗਲਾ ਟੀਚਾ ਕੀ ਆ? ਅਗਲਾ
ਅਗਲਾ ਸਾਡਾ ਹੁਣ ਏਸ਼ੀਅਨ ਚੈਂਪੀਅਨ ਟਰੋਫੀ ਆ, ਉਸ ਤੇ ਫੋਕਸ ਕਰਾਂਗੇ ਜੀ। Thank you.
ਬਹੁਤ ਬਹੁਤ ਧੰਨਵਾਦ, thank you. ਤਾਂ ਮਨਦੀਪ ਸਿੰਘ ਸਾਡੇ ਨਾਲ ਸੀਗੇ ਔਰ ਮਨਦੀਪ ਸਿੰਘ ਕਮਾਲ ਦੇ ਖਿਡਾਰੀ ਨੇ ਔਰ ਮਨਦੀਪ ਸਿੰਘ ਕਹਿ ਰਹੇ ਨੇ ਕਿ ਸਾਡਾ ਟੀਚਾ ਗੋਲਡ ਤੋਂ ਖੁੰਝ ਗਏ, ਪਰ ਅਰਦਾਸ ਮਨਦੀਪ ਹੁਣਾਂ ਨੇ ਕੀਤੀ ਸੀ ਜਿਹਦੀ ਚਰਚਾ ਹੋ ਰਹੀ ਸੀ, ਕਿਉਂਕਿ ਕਮੈਂਟੇਟਰ ਨੇ ਵੀ ਉਸ ਦੀ ਚਰਚਾ ਕੀਤੀ, ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਵੀ ਚਰਚਾ ਕੀਤੀ। ਤਾਂ ਇਹ ਕਿਹਾ ਜਾ ਰਿਹਾ ਸੀ ਕਿ ਅਰਦਾਸ ਕੀਤੀ ਹੋਵੇ ਜਿਹੜੀ ਉਹ ਸੱਚੇ ਦਿਲੋਂ ਉਹ ਪੂਰੀ ਹੁੰਦੀ ਹੈ। ਤਾਂ ਮਨਦੀਪ ਹੁਣਾਂ ਨੇ ਅਰਦਾਸ ਕੀਤੀ ਕਿ ਗੋਲ ਹੋ ਜੇ ਔਰ ਉਦੋਂ ਹੀ ਅਗਲੇ ਹੀ ਕੁਝ ਸੈਕਿੰਡਾਂ ਬਾਅਦ ਗੋਲ ਹੋ ਗਿਆ ਸੀ। ਤਾਂ ਬ੍ਰੌਂਜ਼ ਲੈ ਕੇ ਆਈ ਇਸ ਵਾਰ ਭਾਰਤੀ Hockey ਟੀਮ, ਅਗਲੀ ਵਾਰ ਕਹਿੰਦੇ ਕਿ ਅਸੀਂ ਗੋਲਡ ਲੈ ਕੇ ਆਵਾਂਗੇ ਔਰ ਉਹਦੇ ਲਈ ਤਨਦੇਹੀ ਦੇ ਨਾਲ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.